ਬਹੁਤ ਦੁੱਖ ਹੈ ਭਾਜੀ, ਬਹੁਤ ਦੁੱਖ ਹੈ। ਹੰਸ ਭਾਜੀ ਸਾਡੇ ਪਿਓ ਨੇ ਤੇ ਉਹ ਸਾਡੀ ਮਾਂ ਹੈ, ਤੇ ਜਦੋਂ ਜਦੋਂ ਕਿਸੇ ਦੀ ਮਾਂ ਚਲੇ ਜਾਂਦੀ ਹੈ ਤਾਂ ਉਹਨੂੰ ਕਿੰਨਾ ਦੁੱਖ ਹੁੰਦਾ।
ਹਲੇ ਉਮਰ ਨਹੀਂ ਸੀ ਜਾਣ ਵਾਲੀ, ਅਚਾਨਕ ਚੱਲ ਗਏ ਨੇ ਸਾਨੂੰ ਛੱਡ ਕੇ। ਬਹੁਤ ਮਾੜਾ ਕੰਮ ਹੈ ਤੇ ਮੇਰੇ ਵੀਰਾਂ ਨੂੰ ਵੀ ਮਹਾਰਾਜ ਹਿੰਮਤ ਦੇਵੇ।
Hans Raj Hans ਨੂੰ ਐਡਾ ਵੱਡਾ ਕਲਾਕਾਰ ਬਣਾਉਣ 'ਚ, ਨੇਤਾ ਬਣਾਉਣ 'ਚ ਰੇਸ਼ਮ ਭੈਣ ਜੀ ਦਾ ਬਹੁਤ ਹੱਥ। ਹੰਸ ਭਾਜੀ ਤਾਂ ਸੜਕਾਂ ਤੇ ਰਹੇ, ਸਟੇਜਾਂ ਤੇ ਰਹੇ, ਦੇਸ਼ਾਂ ਵਿਦੇਸ਼ਾਂ 'ਚ ਰਹੇ। ਤੇ ਇਸ ਵੇਲੇ ਜਿਹੜਾ ਹੰਸ ਭਾਜੀ ਦਾ ਘਾਟਾ, ਜਿਹੜਾ ਦੁੱਖ ਆ ਉਹਨਾਂ ਨੂੰ ਜਿਹੜਾ ਹੋਇਆ, ਉਹ ਮਹਿਸੂਸ ਕਰਨ ਦੀ ਗੱਲ ਹੀ ਆ। ਪਰਮਾਤਮਾ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਬੜਾ ਬੜਾ ਦੁੱਖ, ਬਹੁਤ ਦੁੱਖ ਹੈ, ਬਹੁਤ ਦੁੱਖ ਹੈ ਭਾਜੀ, ਬਹੁਤ ਦੁੱਖ ਹੈ। ਐਕਚੁਅਲੀ ਭਾਜੀ ਸਾਡੇ ਪਿਓ ਨੇ, ਹੰਸ ਭਾਜੀ ਸਾਡੇ ਪਿਓ ਨੇ ਤੇ ਉਹ ਸਾਡੀ ਮਾਂ ਹੈ, ਤੇ ਜਦੋਂ ਜਦੋਂ ਕਿਸੇ ਦੀ ਮਾਂ ਚਲੇ ਜਾਂਦੀ ਹੈ ਤਾਂ ਉਹਨੂੰ ਕਿੰਨਾ ਦੁੱਖ ਹੁੰਦਾ, ਉਹਦੇ ਨਾਲੋਂ ਵੀ ਜ਼ਿਆਦਾ।
ਜੀ ਬਚਪਨ ਤੋਂ ਇਹਨਾਂ ਦੇ ਹੱਥਾਂ 'ਚ ਪਲੇ ਵੱਡੇ ਹੋਏ ਆ। ਜਦੋਂ ਕੱਲ੍ਹ ਦੁਪਹਿਰੇ ਪਤਾ ਲੱਗਾ ਤੇ ਰਿਹਾ ਨਹੀਂ ਗਿਆ ਤੇ ਆਲ ਦਾ ਵੇ ਦਿੱਲੀਓਂ ਦੌੜਿਆ ਆਇਆ ਮੈਂ। ਤੇ ਪਰਮਾਤਮਾ ਭਾਣਾ ਮੰਨਣ ਦੀ ਹਨਾ ਹਿੰਮਤ ਬਖਸ਼ੇ ਇਸ ਪਰਿਵਾਰ ਨੂੰ। ਹਲੇ ਉਮਰ ਨਹੀਂ ਸੀ ਜਾਣ ਵਾਲੀ, ਅਚਾਨਕ ਚੱਲ ਗਏ ਨੇ ਸਾਨੂੰ ਛੱਡ ਕੇ। ਬਹੁਤ ਮਾੜਾ ਕੰਮ ਹੈ ਤੇ ਮੇਰੇ ਵੀਰਾਂ ਨੂੰ ਵੀ ਮਹਾਰਾਜ ਹਿੰਮਤ ਦੇਵੇ। ਤੇ ਬਸ ਸ਼ਬਦ ਨਹੀਂ ਨਿਕਲਦੇ ਜੀ ਮੂੰਹ ਚੋਂ।
ਤੁਸੀਂ ਬਹੁਤ ਪੁਰਾਣੇ ਇਹਨਾਂ ਦੇ ਪਰਿਵਾਰ ਦੇ ਨਾਲ ਵਾਕਫ ਹੋ, ਕੁਝ ਕੋਈ ਯਾਦ ਸਾਂਝੀ ਕਰਨੀ ਚਾਹੋਗੇ?
ਬਹੁਤ ਬਚਪਨ ਤੋਂ ਜੀ, ਹਾਂਜੀ। ਯਾਦ ਸਾਂਝੀ ਜੀ, ਜਿੱਦਾਂ ਜਦੋਂ ਵੀ ਮਿਲਣਾ ਮੈਂ ਭਾਜੀ ਨੂੰ, ਅਸੀਂ ਦਿੱਲੀ ਵੀ ਖਾਨ ਮਾਰਕੀਟ ਇਕੱਠੇ ਹੋਣਾ, ਆਂਟੀ ਨਾਲ ਗੱਲ ਹੋਇਆ ਕਰਨੀ ਫੋਨ ਤੇ, ਕਿਉਂਕਿ ਅਸੀਂ ਦਿੱਲੀ ਜ਼ਿਆਦਾ ਟਾਈਮ ਇਕੱਠੇ ਸਪੈਂਡ ਕੀਤਾ। ਯਾਦਾਂ ਬਸ ਆਸ਼ੀਰਵਾਦ ਹੀ ਲਿਆ ਜੀ ਇਹਨਾਂ ਕੋਲੋਂ, ਆਸ਼ੀਰਵਾਦ ਹੀ ਲਏ ਨੇ। ਬਹੁਤ ਪਿਆਰ ਮਿਲਿਆ, ਬਹੁਤ ਪਿਆਰ ਮਿਲਿਆ, ਪਰ ਅਚਾਨਕ ਜਿਹੜਾ ਧੋਖਾ ਮਿਲਿਆ ਸਾਨੂੰ ਅੱਜ, ਇਹਦੀ ਭਰਪਾਈ ਨਹੀਂ ਹੋਣੀ।
ਬਹੁਤ ਹੀ ਦੁੱਖ ਦੀ ਘੜੀ ਹੈ। ਰੇਸ਼ਮ ਭੈਣ ਜੀ ਦੇ ਸੰਸਕਾਰ ਤੇ ਆਏ ਆ ਤੇ ਉਹਨਾਂ ਦਾ ਬਹੁਤ ਮਿਲਣਸਾਰ ਸੁਭਾਅ ਸੀ। ਫੈਮਿਲੀ ਰਿਲੇਸ਼ਨ ਹੋਣ ਕਰਕੇ ਬਹੁਤ ਵਾਹ ਵਾਸਤਾ ਰਿਹਾ ਬੜੇ ਚਿਰਾਂ ਤੋਂ। ਜਿਹੜੀ ਇੱਕ ਗੱਲ ਕਹਿੰਦੇ ਹੁੰਦੇ ਆ ਕਿ ਵੱਡੇ ਬੰਦਿਆਂ ਦੇ ਪਿੱਛੇ ਕੋਈ ਪਾਵਰ ਹੁੰਦੀ ਹੈ, Hans Raj Hans ਨੂੰ ਐਡਾ ਵੱਡਾ ਕਲਾਕਾਰ ਬਣਾਉਣ 'ਚ, ਨੇਤਾ ਬਣਾਉਣ 'ਚ ਰੇਸ਼ਮ ਭੈਣ ਜੀ ਦਾ ਬਹੁਤ ਹੱਥ। ਨਿਆਣਿਆਂ ਦਾ ਪਾਲਣ ਪੋਸ਼ਣ, ਪੜ੍ਹਾਉਣਾ, ਇਹ ਸਾਰੀਆਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਸੀ। ਹੰਸ ਭਾਜੀ ਤਾਂ ਸੜਕਾਂ ਤੇ ਰਹੇ, ਸਟੇਜਾਂ ਤੇ ਰਹੇ, ਦੇਸ਼ਾਂ ਵਿਦੇਸ਼ਾਂ 'ਚ ਰਹੇ। ਤੇ ਇਸ ਵੇਲੇ ਜਿਹੜਾ ਹੰਸ ਭਾਜੀ ਦਾ ਘਾਟਾ, ਜਿਹੜਾ ਦੁੱਖ ਆ ਉਹਨਾਂ ਨੂੰ ਜਿਹੜਾ ਹੋਇਆ, ਉਹ ਮਹਿਸੂਸ ਕਰਨ ਦੀ ਗੱਲ ਹੀ ਆ। ਪਰਮਾਤਮਾ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।